ਆਲ ਮੀਟਿੰਗ ਕੀਤੀ ਹੈ ਪਾਰਟੀ ਨੂੰ ਮਜ਼ਬੂਤ ਕਰਨ ਤੇ ਜ਼ੋਰ ਦੱਤਾ ਹੈ ਵਰਕਰਾਂ ਨੂੰ ਇਕਜੁੱਟ ਹੋ ਕੇ ਕੰਮ ਕਰਨ ਦੇ ਲਈ ਵੀ ਆਖਿਆ ਸੋ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਨੇ ਪਾਰਟੀ ਦੇ ਵਰਕਰਾਂ ਨਾਲ ਮਿਲੇ ਨੇ ਵਰਕਰਾਂ ਨੂੰ ਇਕਜੁੱਟ ਹੋ ਕੇ ਕੰਮ ਕਰਨ ਦੇ ਲਈ ਆਖਿਆ ਸੋ ਅੰਮ੍ਰਿਤਸਰ ਪਹੁੰਚੇ ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜੁਥੇ ਕੀ ਆਪਣੀ ਪਾਰਟੀ ਦੇ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਹੈ ਵਿਚਾਰ ਚਰਚਾ ਕੀਤੀ ਹੈ ਤੇ ਉਹਨਾਂ ਜੁਥੇ ਕੀ ਚੰਗੀ ਤਰ੍ਹਾਂ ਕੰਮ ਕਰਨ ਦੇ ਲਈ ਵੀ ਕਿਹਾ ਗਿਆ ਇਹ ਨਿਰਦੇਸ਼ ਨੇ ਜਿਹੜੇ ਕੀ ਦਿੱਤੇ ਨੇ ਸੋ ਅਮਰਿੰਦਰ ਸਿੰਘ ਰਾਜਾ ਵਰਿੰਗ ਅੰਮ੍ਰਿਤਸਰ ਪਹੁੰਚੇ ਨੇ ਆਪਣੇ ਵਰਕਰਾਂ ਦੇ ਨਾਲ ਮੁਲਾਕਾਤ ਕਰਕੇ ਪਾਰਟੀ ਨੂੰ ਮਜ਼ਬੂਤ ਕਰਨ ਤੇ ਜ਼ੋਰ ਦਿੱਤਾ ਹੈ। ਹਰ ਪ੍ਰੋਗਰਾਮ ਲਗਾਤਾਰ ਕਾਂਗਰਸ ਪਾਰਟੀ ਦੇ ਚੱਲ ਰਹੇ ਨੇ। ਮੇਰੇ ਨਾਲ ਅੱਜ ਸਾਡੇ ਪਰਿਵਾਰੀ ਸਹਿ ਪਰਿਵਾਰੀ ਦਲਵੀ ਸਾਹਿਬ ਵੀ ਆਏ ਹੈ। ਇੱਕ ਤਾਂ ਚੱਲ ਰਿਹਾ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ। ਦੂਸਰਾ ਸਾਡਾ ਕਾਰਜਕ੍ਰਮ ਚੱਲ ਰਿਹਾ ਹੈ ਸੰਵਿਧਾਨ ਬਚਾਓ ਸਭਾਵਾਂ ਯਾਨੀ ਕਿ ਰੈਲੀ ਤੀਸਰਾ ਹੁਣ ਜਿਹੜਾ ਸੰਗਠਨ ਰਾਹੁਲ ਜੀ ਨੇ ਕਿਹਾ ਕਿ ਥੱਲੇ ਤੱਕ ਸੰਗਠਨ ਨੂੰ ਐ ਮੁਕੰਮਲ ਤਰੀਕੇ ਨਾਲ ਕੰਪਲੀਟ ਕਰਨਾ ਹੈ ਬੂਥ ਤੇ ਮੰਡਲ ਤੇ ਤੇ ਨਾਲ ਹੀ ਨਾਲ ਬਲਾਕ ਤੇ ਤੇ ਜ਼ਿਲ੍ਹਿਆਂ 'ਪੀ ਸੋ ਉਹਨੂੰ ਲੈ ਕੇ ਕੇਵਲ ਬਲਾਕ ਸੈਂਟਰਲ ਦੀ ਐਸੋ ਪਹਿਲਾ ਖਰੜ ਦੀ ਅਸੀਂ ਸ਼ੁਰੂਆਤ ਕੀਤੀ ਹੈ ਅਗਲੇ 2-3 ਦਿਨਾਂ ਚ ਅਸੀਂ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਇਹ ਮੀਟਿੰਗਸ ਤਾਂ ਫਿਰ 117 ਦੇ 17 ਜਿਹੜੇ ਬਲਾਕਸ ਨੇ ਸਾਡੇ ਯਾਨੀ ਕਿ ਹਲਕੇ ਨੇ ਉਹਨਾਂ ਦੇ ਬਲਾਕਸ ਦੀਆਂ ਮੀਟਿੰਗ ਕਰਨੀ ਸੋ ਅੱਜ ਕਈ ਕਾਰਗ੍ਰਾਮ ਹੋਰ ਵੀ ਹੈਗੇ ਨੇ ਜਿਹਦੇ ਵਿੱਚ ਮੈਂ ਤੇ ਦਲਵੀ ਸਾਹਿਬ ਨੇ ਸ਼ਮੂਲੀਅਤ ਕਰਨੀ ਸੀਐਲਪੀ ਸਾਹਿਬ ਵੀ ਸ਼ਾਇਦ ਆਉਣ ਤੇ ਇਹ ਸੰਗਠਨ ਦੇ ਮੁਤਲਕ ਅਸੀਂ ਅੱਜ ਇੱਥੇ ਮੀਟਿੰਗ ਤੇ ਬਾਠੇ ਰੱਖੀ ਹੈ ਕਿ ਆਉਣ ਵਾਲੇ ਸਮੇਂ 'ਚ ਕਿਸ ਪ੍ਰਕਾਰ ਹੋਰ ਤਰੀਕੇ ਦੇ ਨਾਲ ਮਜ਼ਬੂਤ ਗਰਾਊਂਡ ਲੈਵਲ ਤੇ ਅਸੀਂ ਕਾਂਗਰਸ ਪਾਰਟੀ ਨੂੰ ਤੇ ਸੰਗਠਨ ਨੂੰ ਮਜ਼ਬੂਤ ਕਰਨਾ ਸੋ ਇਸ ਕਰਕੇ ਅੱਜ ਸੈਂਟਰਲ ਹਲਕੇ ਦੀ ਵਿਕਾਸ ਸੋਨੀ ਜੀ ਦੀ ਅਗਵਾਈ ਦੇ ਵਿੱਚ ਅੱਜ ਇਹ ਮੀਟਿੰਗ ਰੱਖੀ ਹੈ ਜਿੱਥੇ ਹਰ ਪ੍ਰਤਾਪ ਰਸਨਾਲਾ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਉਹਨਾਂ ਨੇ ਸਾਰਿਆਂ ਨੇ ਇਸ ਨੂੰ ਮੂਲੀਆ ਕਿ ਮਗਰ ਧਾਰਦੀਬਾਲ ਨੂੰ ਨਾਂ ਦੇ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਤੁਹਾਡੇ ਵੱਲੋਂ ਵੀ ਕਈ ਵਾਰ ਜਿਵੇਂ ਮੇਰ ਦੇ ਜਿਹੜੇ ਇਲੈਕਸ਼ਨ ਹੋਏ ਤੇ ਜਿਸ ਤਰ੍ਹਾਂ ਨਾ ਕੀਤਾ ਕਿ ਤੁਹਾਡੇ ਵੱਲੋਂ ਹਮੇਸ਼ਾ ਆਬਲਾ ਕੀਤਾ ਗਿਆ ਜੇ ਅੰਮ੍ਰਿਤਸਰ ਦੇ ਵਿੱਚ ਟੱਕੇਸ਼ਈ ਜਿਹੜੀ ਹੈ ਤੇ ਮੰਤਰੀ ਵੱਲੋਂ ਕੀਤੀ ਸੀ ਉਹਨਾਂ ਨੂੰ ਨਾਂ ਦੇ ਕੀਤਾ ਗਿਆ ਕਿ ਸਮਝਦੇ ਹੋ ਦੇਖੋ ਟੱਕੇਸ਼ਈ ਕੇਵਲ ਅੰਮ੍ਰਿਤਸਰ ਚ ਨਹੀਂ ਹੋਈ ਮੇਰ ਤਾਂ ਸਾਡਾ ਕਾਂਗਰਸ ਦਾ ਬੰਦ ਰਿਆ ਸੀ ਪੂਰੇ ਪੰਜਾਬ ਦੇ ਵਿੱਚ ਫਗਵਾੜਾ ਦੇ ਵਿੱਚ ਵੀ ਇਦਾਂ ਹੀ ਹੋਇਆ ਸਾਡੇ ਨਾਲ ਅਸੀਂ ਪਟਿਆਲਾ ਚ ਵੀ ਅਸੀਂ ਮੇਰ ਬਣਾਉਣਾ ਸੀ ਉੱਥੇ ਟੱਕੇ ਨਾਲ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਸਾਰਾ ਲੁੱਟਿਆ ਗਿਆ ਇਲੈਕਸ਼ਨ ਤੇ ਇਸੇ ਤਰ੍ਹਾਂ ਹੀ ਟੱਕੇ ਨਾਲ ਜਲੰਧਰ ਦੇ ਵਿੱਚ ਬੰਦਿਆਂ ਨੂੰ ਛੇਤੀ ਛੋਹ ਹਰ ਜਗ੍ਹਾ ਟੱਕੇਸ਼ਾਈ ਹੋਈ ਹੈ ਉਹ ਧਾਲੀਵਾਲ ਸਾਹਿਬ ਨੇ ਕੀਤੀ ਉਹ ਆਮ ਆਦਮੀ ਪਾਰਟੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੀਤੀ ਪਾਰਟੀ ਨੇ ਕੀਤੀ ਉਹ ਪੁਲਿਸ ਨੇ ਕੀਤੀ ਤੁਹਾਨੂੰ ਪਤਾ ਹੈ ਕਿਸੇ ਨੂੰ ਲਾਂਬੇ ਕਰਤਾ ਨਹੀਂ ਕਰਤਾ ਉਹਨਾਂ ਦੀ ਆਪਣੀ ਪਾਰਟੀ ਦਾ ਨਿੱਜੀ ਸਿਸਟਮ ਹੈ ਮੈਂ ਤਾਂ ਹਰ ਵਿਅਕਤੀ ਨੂੰ ਇਹ ਕਹਿਣਾ ਚਾਹੁੰਦਾ ਚਾਹੇ ਉਹ ਕਾਂਗਰਸੀ ਹੈ ਚਾਹੇ ਉਹ ਕਾਲੀ ਦਲ ਹੈ ਚਾਹੇ ਉਹ ਆਮ ਆਦਮੀ ਪਾਈ ਹੈ ਧਾਇਰੇ ਚ ਰਹਿ ਕੇ ਕੰਮ ਕਰਨਾ ਚਾਹੀਦਾ ਜਿਹੜੇ ਵਿਅਕਤੀ ਆਪਣੀਆਂ ਪੋਜੀਸ਼ਨਸ ਦਾ ਗਲਤ ਇਸਤੇਮਾਲ ਜਾਂ ਨਜਾਇਜ਼ ਇਸਤੇਮਾਲ ਨਹੀਂ ਕਰਦੇ ਉਹ ਕਿਸੇ ਅਹੁਦੇ ਤੇ ਰਹਿਣ ਚਾਹੇ ਨਾ ਰਹਿ ਉਹਨਾਂ ਦੀ ਲੋਕਾਂ ਦੇ ਵਿੱਚ ਸ਼ੋਭੀ ਹਮੇਸ਼ਾ ਬਣੀ ਰਹਿੰਦੀ ਹੈ ਤੇ ਜਦੋਂ ਤੁਸੀਂ ਆਦੇ ਕੁਰਸੀ ਦਾ ਗਲਤ ਫਾਇਦਾ ਲੈ ਕੇ ਜਾਇਜ਼ ਨਜਾਇਜ਼ ਕੰਮ ਕਰ ਦਿਓ ਠੱਗਾ ਕਰ ਦਿਓ ਫਿਰ ਲੋਕ ਇਹ ਮਹਿਸੂਸ ਕਰਦੇ ਵੀ ਚੰਗਾ ਹੋ ਗਿਆ ਵਧੀਆ ਹੋ ਗਿਆ ਸੋ ਸਾਨੂੰ ਕੁਰਸੀ ਤੇ ਬੈਠ ਕੇ ਇਹ ਮਹਿਸੂਸ ਕਰਾਉਣਾ ਚਾਹੀਦਾ ਹੈ ਕਿ ਜਦੋਂ ਉਸ ਕੁਰਸੀ ਨੂੰ ਛੱਡ ਕੇ ਜਾਏਗੇ ਲੋਕ ਕਹਿਣਗੇ ਆਹ ਰੂਰੇ ਨਾਲ ਦਾ ਬੰਦਾ ਸੀ ਲੇਕਿਨ ਵੀ ਪੇਪਰਤਾ ਨੂੰ ਕੌਰ ਵਿਜੇਪ੍ਰਤਾਪ ਉਹ ਹਮੇਸ਼ਾ ਸਰਕਾਰ ਦੀ ਗਲਤ ਕੀਤੀਆਂ ਤੇ ਬੋਲਦੇ ਸੀ ਉਹਨਾਂ ਨੂੰ ਵੀ ਪਾਰਟੀ ਚੋਂ ਫਸ ਕਿਹੜੇ ਪਾਸੇ ਜਾ ਰਹੀ ਹੈ ਪਾਰਟੀ ਦੇਖੋ ਮੈਂ ਫਿਰ ਕੋਬਰ ਵਿਜੇ ਮੈਂ ਆਪਣੀ ਪਾਰਟੀ ਬਾਰੇ ਦੱਸ ਸਕਦਾ ਮੈਂ ਦੂਸਰੇ ਵਿਅਕਤੀ ਨਾਲ ਸੁਪਾਲ ਖੜਾ ਮਿਲ ਕੇ ਗਏ ਨੋ ਉਹ ਸੁਪਾਲ ਜੀ ਦਾ ਆਪਣਾ ਨਿੱਜੀ ਦੌਰਾ ਹੋਏਗਾ ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕੋਈ ਜਾਇਜ਼ ਹੈ ਜਾਂ ਕੋਈ ਨਜਾਇਜ਼ ਹੋਰ ਵਿਜੇ ਪ੍ਰਤਾਪ ਜੀ ਨੇ ਆਪਣੀ ਮਰਜ਼ੀ ਨਾਲ ਆਮ ਆਦਮੀ ਪਾਰਟੀ ਚ ਜਾਣ ਦਾ ਫੈਸਲਾ ਲਿਆ ਹਾਲਾਂਕਿ ਕੁਬਰ ਵਿਜੇ ਪ੍ਰਤਾਪ ਸਿੰਘ ਉਦੋਂ ਕਾਂਗਰਸ ਚ ਵੀ ਆ ਸਕਦੇ ਸਨ ਤੇ ਆਪਣੇ ਨਿੱਜੀ ਫੈਸਲੇਆਂ ਕਈ ਵਾਰੀ ਨਿੱਜੀ ਫੈਸਲੇ ਜਿਹੜੇ ਗਲਤ ਹੋ ਜਾਂਦੇ ਐ ਕਈ ਵਾਰੀ ਨਿੱਜੀ ਫੈਸਲੇ ਲਏ ਸਹੀ ਹੋ ਜਾਂਦੇ ਐ ਬਟ ਮੈਂ ਇਹੀ ਕਹਿਣਾ ਚਾਹਾਂਗਾ ਰਾਜਨੀਤਿਕ ਲੋਕਾਂ ਨੂੰ ਕਿ ਜਿਹੜਾ ਵਿਅਕਤੀ ਸਮੇ ਤੇ ਸਥਾਨ ਤੇ ਕਿਹੜੇ ਸਮੇ ਕੀ ਗੱਲ ਕਰਨੀ ਤੇ ਕਿਹੜੇ ਸਥਾਨ ਤੇ ਕੀ ਗੱਲ ਕਰਨੀ ਕਿਹਣੀ ਸਮੇ ਕੀ ਹਿੱਟ ਕਰਨੇ ਅਗਰ ਇਹ ਸਮਝ ਜਾਏਗਾ ਉਹ ਚੰਗਾ ਰਾਜਨੇਤਾ ਔਰ ਇੱਕ ਪੋਲੀਟੀਸ਼ੀਅਨ ਹੋ ਸਕਦਾ ਹੈ ਬੀਟ ਐਨੀਬਡੀ ਉਹ ਪੁਰਾਣੇ ਜਮਾਨਿਆਂ ਦੇ ਵਿੱਚ ਜਿਹੜੇ ਲੀਡਰਸ ਸਨ ਕਾਗ ਲੀਡਰਸ ਸਨ ਜਿਨ੍ਹਾਂ ਨੇ ਕਈ-ਕਈ ਸਾਲ ਇਸ ਪੰਜਾਬ ਚ ਆਪਣੀ ਪੈਂਠ ਬਣਾ ਕੇ ਰੱਖੀ ਉਹ ਸਮੇਂ ਸੀਮਾ ਦੇਖ ਕੇ ਆਪਣੇ ਮੂੰਹ ਦੇ ਵਿੱਚ ਗੱਲ ਕਰਦੇ ਸਨ ਅੱਜ ਕੱਲ ਤਾਂ ਫਿਰ ਸਾਰਾ ਕੁਝ ਠੀਕ لیکن مارکیٹ ਦੇ ਵਿੱਚ ਜਿਹੜੀ ਕਿਹਾ ਜਾਂਦਾ ਕਿ ਟੋ ਫਾਰ ਆ ਪਾਤੀ ਅੱਜ ਦੀਆ ਜਾ ਰਿਹਾ ਕਿ ਆਦਮੀ ਕਰਾਇਆ ਪੰਡ ਪੰਡ ਮੁੱਖ ਮੰਤਰੀ ਕੱਬੀ ਤੁਹਾਡੇ ਕਹ ਰਹੇ ਹੈ ਕਿ ਕੈਂਸਲ ਹੋਈ ਆ ਕੁਝ ਪਾਰਟੀ ਦੇ ਵਿੱਚ ਜਿਹੜੀ ਫੁੱਟ ਦੀ ਗੱਲ ਹੈ ਇਹ ਤੁਸੀਂ ਕਹਿੰਦੇ ਹੋ মিডিਆ ਵਾਲੇ ਨਜਾਇਜ਼ ਆਮ ਆਦਮੀ ਵੀ ਕਹਿੰਦੇ ਜਾ ਆਮ ਆਦਮੀ ਪਾਰਟੀ ਨੇ ਤਾਂ ਕਹਿ ਨਹੀਂ ਕਹਨੇ ਜੀ ਜਾ ਆਮ ਆਦਮੀ ਪਾਰਟੀ ਕੁਝ ਚੈਨਲਾਂ ਤੋਂ ਇੱਕ ਘੁਆਉਂਦੀ ਆ ਕਿ ਫੁੱਟ ਹੈ ਫੁੱਟ ਹੈ ਕਹੋ ਫੁੱਟ ਹੈ ਕਿਉਂਕਿ ਪੈਕੇਜ ਅੱਛੇ ਵੱਡੇ ਚੈਨਲਸ ਦੀ ਗੱਲ ਕਰਦਾ ਮੈਂ ਛੋਟੇ-ਛੋਟੇ ਉਸੇ ਨਾਲੋਂ ਲੇਕਿਨ ਫੁੱਟ ਕਿੱਥੇ ਹੈ ਕਾਂਗਰਸ ਪਾਰਟੀ ਪੰਜਾਬ ਦੇ ਇਸ਼ੂਸ ਤੇ ਦਲਵੀ ਸਾਹਿਬ ਪੰਜਾਬ ਦੇ ਮੁੱਦੋਂ ਪਰ ਪੰਜਾਬ ਦੇ ਲੋਕਾਂ ਦੇ ਲਈ ਤੇ ਪੰਜਾਬੀਅਤ ਵਾਸਤੇ ਅਸੀਂ ਸਾਰੇ ਆਪਣੇ ਇੰਟਰਸਟ ਛੱਡ ਕੇ ਇਕੱਠੇ ਆਂ ਔਰ ਕਾਂਗਰਸ ਪਾਰਟੀ ਦਾ ਰਾਜ ਹੋਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਬਣ ਜਾ ਰਿਹਾ ਮਤ ਸਮਝੋ ਤੁਸੀਂ ਕੋਈ ਬਾਈ ਇਲੈਕਸ਼ਨ ਜਿੱਤ ਗਏ ਹੋ ਤੇਰਾ ਤੁਹਾਡਾ ਰਾਜ ਆ ਜਾਏਗਾ ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ ਬਾਈ ਇਲੈਕਸ਼ਨ ਆ ਰਹੀ ਜੀ ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ ਲੇਕਿਨ ਜਨਰਲ ਇਲੈਕਸ਼ਨ ਪਾਰਲੀਮੈਂਟ ਦੇ ਨੇ 7 ਸੀਟਾਂ ਜਿਤਾ ਕੇ ਇਹ ਗੱਲ ਦੱਸਦੀ ਸੀ ਕਿ ਕਾਂਗਰਸ ਪਾਰਟੀ 2027